ਸੁਖਬੀਰ ਬਾਦਲ ਦੇ ਲਈ ਕੋਈ ਸ਼ਬਦ ਜੀ, ਪ੍ਰਧਾਨ ਬਣੇ ਆ ਨਵੇਂ ਨਵੇਂ। ਜਿਹੜਾ ਸੁਧਾਰ ਕਰਨ ਦੇ ਲਈ ਲਹਿਰ ਬਣਾਈ, ਕੀ ਹੋਇਆ ਸੁਧਾਰ?
Akali Dal 42% ਤੋਂ ਪੰਜਾਬ ਦੀ ਧਰਤੀ ਤੇ 0% ਤੇ ਆ ਕੇ ਖੜਾ ਹੋ ਗਿਆ।
ਕਿ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਲਿਆ ਗਿਆ, ਉਧਰ ਤੁਸੀਂ ਵੀ ਜਿਹੜੀ ਆ 7 5 ਮੈਂਬਰੀ ਕਮੇਟੀ ਆ, ਉਹ ਆਪਣੇ ਪੱਧਰ ਤੇ ਹੁਣ ਭਰਤੀ ਕਰ ਰਹੀ ਆ, ਤਾਂ ਉਸ ਦਾ ਵੀ ਪ੍ਰਧਾਨ ਜਿਹੜਾ ਚੁਣਿਆ ਜਾਏਗਾ, ਫਿਰ ਇੱਕ ਕਿਵੇਂ ਹੋਇਆ ਜਾਏਗਾ?
ਸੁਖਬੀਰ ਸਿੰਘ ਬਾਦਲ ਤਾਂ ਇੱਕ ਧੜੇ ਦੇ ਪ੍ਰਧਾਨ ਬਣੇ ਨੇ, ਇੱਕ ਗਰੁੱਪ ਦੇ ਪ੍ਰਧਾਨ ਬਣੇ ਨੇ। ਜਿਹੜਾ ਸਾਡਾ ਪੰਜ ਮੈਂਬਰੀ ਭਰਤੀ ਕਰਕੇ ਕਮੇਟੀ ਬਣਾਏਗੀ, ਉਹ ਸਮੁੱਚੇ ਪੰਥ ਦਾ ਪ੍ਰਧਾਨ ਹੋਏਗਾ।
ਤਾਂ ਅੱਜ ਵਿਸਾਖੀ ਦੇ ਦਿਹਾੜੇ ਤੇ ਸੰਗਤਾਂ ਨਤਮਸਤਕ ਹੋਣ ਪਹੁੰਚ ਰਹੀਆਂ ਨੇ, ਤਾਂ ਉੱਥੇ ਹੀ ਬਹੁਤ ਸਾਰੇ ਲੀਡਰ ਜਿਹੜੇ ਆ ਉਹ ਹਾਜ਼ਰੀ ਲਵਾ ਰਹੇ ਆ, ਨਤਮਸਤਕ ਹੋ ਰਹੇ ਆ। ਤਾਂ ਪ੍ਰੇਮ ਸਿੰਘ ਚੰਦੂਮਾਜਰਾ ਨੇ, ਤਾਂ ਉਹ ਜਿਹੜੇ ਆ ਨਤਮਸਤਕ ਹੋ ਕੇ ਆਏ ਨੇ, ਗੱਲਬਾਤ ਕਰਦੇ ਆ। ਚਾ ਅੱਜ ਵੱਡਾ ਇਤਿਹਾਸਕ ਦਿਨ ਹੈ ਜੀ, ਨਤਮਸਤਕ ਹੋ ਕੇ ਆਏ ਹੋ, ਕੀ ਜਿਹੜਾ ਸੰਗਤਾਂ ਨੂੰ ਅੱਜ ਜਿਹੜਾ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਕੀ ਜਿਹੜਾ ਆਪਣਾ ਭਾਵਨਾ ਜਿਹੜੀ ਸਾਂਝੀ ਕਰਨਾ ਚਾਹੁੰਦੇ ਹੋ ਸੰਗਤਾਂ ਨਾਲ?
ਅੱਜ ਖਾਲਸੇ ਦੇ ਸਿਰਜਣਾ ਦਿਵਸ ਤੇ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਸ੍ਰੀ ਕੇਸਗੜ੍ਹ ਸਾਹਿਬ ਤੇ ਨਤਮਸਤਕ ਹੋ ਕੇ ਵਿਸਾਖੀ ਦੇ ਮੁਬਾਰਕ ਦਿਨ ਦੀਆਂ ਸਮੁੱਚੇ ਖਾਲਸਾ ਪੰਥ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਖੁਸ਼ੀ ਮਹਿਸੂਸ ਕਰਦਾ ਕਿ ਖਾਲਸੇ ਦੇ ਜਨਮ ਸਥਾਨ ਤੇ ਆ ਕੇ ਵਿਸਾਖੀ ਦੇ ਦਿਹਾੜੇ ਤੇ, ਖਾਲਸੇ ਦੇ ਜਨਮ ਦਿਨ ਤੇ ਇਹ ਸੁਭਾਗਾ ਸਮਾਂ ਗੁਰੂ ਨੇ ਸਾਨੂੰ ਬਖਸ਼ਿਆ ਔਰ ਸੰਗਤਾਂ ਜਿਸ ਖੁਸ਼ੀ ਤੇ ਚਾਅ ਨਾਲ ਆਈਆਂ, ਮੈਂ ਸਮਝਦਾ ਇਹ ਪੰਥ ਪ੍ਰਸਤੀ ਆ। ਗੁਰੂ ਕਲਗੀਧਰ ਪਾਤਸ਼ਾਹ ਦਾ ਜੋ ਸੰਦੇਸ਼ ਹੈ, ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਔਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਸ ਧਰਤੀ ਤੇ ਜੋ ਸਾਨੂੰ ਇੱਕ ਨਾਅਰਾ ਦਿੱਤਾ, ਜਿਹੜਾ ਸਾਡੇ 'ਚ ਜੋਸ਼ ਵੀ ਭਰਦਾ, ਖਾਲਸੇ ਦੇ ਬੋਲ ਬਾਲੇ ਦਾ ਪ੍ਰਤੀਕ ਵੀ ਆ, ਜੋ ਬੋਲੇ ਸੋ ਨਿਹਾਲ ਆ, ਉਹ ਇੱਕ ਸ਼ਕਤੀ ਆ, ਉਹ ਇੱਕ ਜਜ਼ਬੇ ਦਾ ਪ੍ਰਗਟਾਵਾ ਹੈ। ਮਤਲਬ ਜੋ ਕਿਸੇ ਨੇ ਇਹ ਵੀ ਕਿਹਾ ਵੀ ਅਕਾਲ ਕਾ ਨਾਰਾ ਮਾਰਾ ਥਾ ਗੋਬਿੰਦ ਕੇ ਗਾਜੀ ਸਿੰਘੋਂ ਨੇ, ਭੈ ਭੀਤ ਹੁਈ ਔਰ ਕਾਂਪ ਉੱਠੀ ਉਹ ਮਾਨਮਤੀ ਤੁਰਕਾਨੀ ਥੀ। ਪੰਜਾਬ ਕੇ ਵੇਲੇ ਸ਼ਾਹਦ हैं, हैं जिनमें लटकी हुई लीरें, उस भाग रहे दुरानी की सलवार जिसे ਉਲਝਾਨੀ ਸੀ। ਜਿਹਦੀ ਤਲਵਾਰਾਂ ਦੀਆਂ ਟਾਕੀਆਂ ਅੱਜ ਵੀ ਪੰਜਾਬ ਦੇ ਬੇਲਿਆਂ ਦੇ ਵਿੱਚ ਲਟਕਦੀਆਂ ਨਜ਼ਰ ਆ ਰਹੀਆਂ ਨੇ। ਜਿਹੜੇ ਮੁਗਲ ਹਿੰਦੁਸਤਾਨ ਨੂੰ ਲੁੱਟਦੇ ਸੀ, ਉਹਨਾਂ ਨੂੰ ਇਸ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸੁਪੁੱਤਰਾਂ ਨੇ ਜੈਕਾਰੇ ਛੱਡ ਕੇ ਭਜਾਇਆ। ਸੋ ਅੱਜ ਵੀ ਚਾਈਨਾ ਦੀ ਸਰਹੱਦ ਤੇ ਇਹ ਜੈਕਾਰਿਆਂ ਦੀ ਗੂੰਜ ਤੁਸੀਂ ਸੁਣਦੇ ਹੋ ਔਰ ਜਿੱਥੇ ਹਥਿਆਰ ਲੈ ਕੇ ਨਹੀਂ ਕੋਈ ਬੰਦਾ ਜਾ ਸਕਦਾ, ਜੈਕਾਰੇ ਨਾਲ ਹੀ ਸਾਰਿਆ ਜਾਂਦਾ। ਸੋ ਅੱਜ ਜਦੋਂ ਅਸੀਂ ਇੱਥੇ ਆਉਂਦੇ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਊਚ ਨੀਚ ਦਾ ਖਾਤਮਾ ਕੀਤਾ।
ਗਰੀਬ ਤੇ ਅਮੀਰ ਨੂੰ ਬਰਾਬਰ ਲਿਆਂਦਾ, ਜਾਤ ਪਾਤ ਦਾ ਖਾਤਮਾ ਕੀਤਾ, ਸਾਰਿਆਂ ਨੂੰ ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾ ਕੇ ਬਰਾਬਰਤਾ ਦਾ ਸੰਦੇਸ਼ ਦਿੱਤਾ। ਔਰ ਸੰਗਤ 21 ਵਿਸਵੇ, ਗੁਰੂ 20 ਵਿਸਵੇ, ਮਤਲਬ ਸੰਗਤ ਨੂੰ ਤਰਜੀਹ ਦਿੱਤੀ। ਔਰ ਮੈਂ ਕਹਿ ਸਕਦਾ ਕਿ ਲੋਕ ਰਾਜ ਦਾ ਸੰਕਲਪ ਇਸ ਧਰਤੀ ਤੇ ਆਇਆ ਔਰ ਸਮਾਜਵਾਦ ਦਾ ਸੰਕਲਪ ਇਸ ਧਰਤੀ ਤੇ ਆਇਆ, ਬਰਾਬਰਤਾ ਦੀ ਗੱਲ ਜਿਹੜੀ ਕੀਤੀ। ਸੋ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਖਾਲਸਾ ਪੰਥ ਦੀ ਸ਼ਾਨੋ ਸ਼ੌਕਤ ਦੀ ਅਰਦਾਸ ਕਰਕੇ ਅਸੀਂ ਚੱਲੇ ਹਾਂ।
ਜੀ, ਤਾਂ ਜਿਵੇਂ ਦੇਖਿਆ ਗਿਆ ਹੈ ਕਿ akali dal ਸੁਧਾਰ ਲਹਿਰ ਦੇ ਲਈ ਜਿਹੜਾ ਸੁਧਾਰ ਕਰਨ ਦੇ ਲਈ ਲਹਿਰ ਬਣਾਈ, ਕੀ ਹੋਇਆ ਸੁਧਾਰ ਜਾਂ ਬੀਤੇ ਕੱਲ ਜਿਵੇਂ ਪ੍ਰਧਾਨ ਚੁਣਿਆ ਗਿਆ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ?
ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜਾ ਆਵਾਜ਼ ਉਠਾਈ ਸੀ ਕਿ akali dal ਦੇ ਵਿੱਚ ਕੋਈ ਕੁਰੀਤੀਆਂ, ਕੋਈ ਕਮੀਆਂ, ਕੋਈ ਖਾਮੀਆਂ ਆਈਆਂ, ਜਿਨ੍ਹਾਂ ਕਰਕੇ akali dal ਅਰਸ਼ ਤੋਂ ਫਰਸ਼ ਤੇ ਆਇਆ, akali dal ਪਤਲਾ ਪਿਆ, akali dal 42% ਤੋਂ ਪੰਜਾਬ ਦੀ ਧਰਤੀ ਤੇ 0% ਤੇ ਆ ਕੇ ਖੜਾ ਹੋ ਗਿਆ।
ਜੀ। ਹੂੰ। ਜੀ।
ਬਾਈ ਇਲੈਕਸ਼ਨ 'ਚ akali dal ਨੂੰ ਉਮੀਦਵਾਰ ਤੱਕ ਨਹੀਂ ਲੱਭ ਸਕੇ।
ਹੂੰ।
ਇਹ ਹਾਲਤ ਜਿਨ੍ਹਾਂ ਕਾਰਨਾਂ ਕਰਕੇ ਹੋਈ, ਉਹ ਅਸੀਂ ਪੁਆਇੰਟ ਕੀਤੇ ਤੇ ਸਿੰਘ ਸਾਹਿਬਾਨ ਨੇ ਉਹਨਾਂ ਦਾ ਨੋਟਿਸ ਲਿਆ ਤੇ ਜ਼ਿੰਮੇਵਾਰ ਲੋਕਾਂ ਨੂੰ ਸਜ਼ਾਵਾਂ ਵੀ ਦਿੱਤੀਆਂ, ਉਹਨਾਂ ਨੇ ਉਹ ਜਿਹੜੀ ਸੇਵਾ ਪੂਰੀ ਵੀ ਕੀਤੀ।
ਹੂੰ। ਹੂੰ।
ਪਰ ਅਫਸੋਸ ਆ ਕਿ ਉਹ ਤੋਂ ਬਾਅਦ ਵੀ ਸਬਕ ਨਹੀਂ ਸਿੱਖਿਆ।
ਹੂੰ।
ਉਹ ਤੋਂ ਬਾਅਦ ਵੀ ਜੋ ਪੰਥ ਦੀ ਭਾਵਨਾ ਸੀ, ਜਿਹਦਾ ਪ੍ਰਗਟਾਵਾ ਸਿੰਘ ਸਾਹਿਬਾਨ ਨੇ ਇਕੱਠਾ ਕੀਤਾ ਸੀ, ਜਾਗਰ ਕੀਤਾ ਸੀ, 7 ਮੈਂਬਰੀ ਕਮੇਟੀ ਬਣਾ ਕੇ, ਜੋ ਬਾਅਦ ਚ 2 ਅਸਤੀਫੇ ਦੇ ਕੇ 5 ਮੈਂਬਰੀ ਰਹਿ ਗਈ, ਉਹਨੇ ਭਰਤੀ ਮੁਹਿੰਮ ਸ਼ੁਰੂ ਕੀਤੀ ਸੀ, ਜੋ ਸਿੰਘ ਸਾਹਿਬ ਦਾ ਆਦੇਸ਼ ਸੀ ਕਿ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ, ਪੰਥਕ ਦਿੱਖ ਹੋਵੇ, ਪੰਥਕ ਵਿਚਾਰਧਾਰਾ ਹੋਵੇ ਔਰ ਜਿਹੜਾ ਦੁਸ਼ਮਣ ਆ ਉਹਨੂੰ ਭੈ ਹੋਵੇ, ਉਸ ਤਰ੍ਹਾਂ ਦੀ ਦਿੱਖ ਵਾਲੀ ਅਕਾਲੀ ਲੀਡਰਸ਼ਿਪ ਲਿਆਉਣ ਦਾ ਸੰਦੇਸ਼ ਦਿੱਤਾ ਸੀ ਤੇ ਪੁਰਾਣੀ ਲੀਡਰਸ਼ਿਪ ਨੂੰ ਲਾਂਭੇ ਹੋਣ ਲਈ ਕਿਹਾ ਸੀ।
ਹੂੰ। ਜੀ। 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 ਹੂੰ। ਜੀ। ਹੂੰ। ਹੂੰ।
ਪਰ ਅਫਸੋਸ ਆ ਕਿ ਕੁਝ ਲੋਕਾਂ ਨੇ ਉਸ ਏਕਤਾ ਦੇ ਰਾਹ ਨੂੰ ਤਾਰਪੀਡੋ ਕਰਕੇ ਆਪਣੀਆਂ ਰੋਟੀਆਂ ਪਕਾ ਕੇ ਵੱਖਰਾ ਧੜਾ ਬਣਾ ਕੇ ਸ਼੍ਰੋਮਣੀ akali dal ਦੇ ਏਕਤਾ ਦੇ ਰਾਹ ਨੂੰ ਖਿੰਡਾਉਣ ਦਾ ਯਤਨ ਕੀਤਾ, ਤਾਰਪੀਡੋ ਕਰਨ ਦਾ ਯਤਨ ਕੀਤਾ, ਜੋ ਬੜਾ ਮੰਦਭਾਗਾ।
ਪਰ ਜੀ। ਜੀ।
ਅਸੀਂ ਅੱਜ ਖਾਲਸੇ ਦੀ ਜਨਮ ਭੂਮੀ ਤੇ ਖਾਲਸੇ ਦੇ ਸਿਰਜਣਾ ਦਿਵਸ ਤੇ ਉਹਨਾਂ ਵੀਰਾਂ ਨੂੰ ਜ਼ਰੂਰ ਅਪੀਲ ਕਰਦੇ ਹਾਂ ਕਿ ਉਹ ਪੰਥਕ ਏਕਤਾ ਲਈ, akali dal ਦੀ ਮਜ਼ਬੂਤੀ ਲਈ ਆਪਣਾ ਵੱਖਰਾ ਚੁੱਲ੍ਹਾ ਬਾਲਣ ਦੀ ਥਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਸੰਦੇਸ਼ ਅਨੁਸਾਰ ਇਕੱਠਾ ਹੋ ਕੇ, ਇਕਜੁੱਟ ਹੋ ਕੇ, ਇੱਕ ਸੁਰ ਹੋ ਕੇ ਖਾਲਸਾ ਪੰਥ ਦੀ ਜਥੇਬੰਦੀ ਸ਼੍ਰੋਮਣੀ akali dal ਨੂੰ ਮਜ਼ਬੂਤ ਕਰਨ ਦੇ ਵਿੱਚ ਸਹਿਯੋਗ ਦੇਣ, ਅੱਡਰਾ ਧੜਾ ਨਾ ਬਣਾਉਣ, ਆਡੋ ਪਾਰਟੀ ਨਾ ਕਰਨ, ਖਿਲਾਰਨ ਨਾ, ਜੋੜਨ ਦਾ ਕੰਮ ਕਰਨ, ਤੋੜਨ ਦਾ ਕੰਮ ਨਾ ਕਰਨ।
ਜੀ। ਹੂੰ। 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 ਜੀ। ਜੀ। ਹੂੰ। ਜੀ। ਜਿਵੇਂ ਤੁਸੀਂ ਕਿਹਾ ਹੈ ਕਿ ਜੋੜਨ ਦਾ ਕੰਮ ਕੀਤਾ ਜਾਵੇ, ਪਰ ਹੁਣ ਦੇਖਿਆ ਜਾ ਰਿਹਾ ਹੈ ਕਿ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਲਿਆ ਗਿਆ, ਉਧਰ ਤੁਸੀਂ ਵੀ ਜਿਹੜੀ 7-5 ਮੈਂਬਰੀ ਕਮੇਟੀ ਆ ਉਹ ਆਪਣੇ ਪੱਧਰ ਤੇ ਹੁਣ ਭਰਤੀ ਕਰ ਰਹੀ ਆ, ਤਾਂ ਉਸ ਦਾ ਵੀ ਪ੍ਰਧਾਨ ਜਿਹੜਾ ਚੁਣਿਆ ਜਾਏਗਾ, ਫਿਰ ਇੱਕ ਕਿਵੇਂ ਹੋਇਆ ਜਾਏਗਾ ਜੀ?
ਦੇਖੋ ਸਰ, ਸੁਖਬੀਰ ਸਿੰਘ ਬਾਦਲ ਤਾਂ ਇੱਕ ਧੜੇ ਦੇ ਪ੍ਰਧਾਨ ਬਣੇ ਨੇ, ਇੱਕ ਗਰੁੱਪ ਦੇ ਪ੍ਰਧਾਨ ਬਣੇ ਨੇ।
ਜੀ। ਜੀ।
ਜਿਹੜਾ ਸਾਡਾ 5 ਮੈਂਬਰੀ ਭਰਤੀ ਕਰਕੇ ਕਮੇਟੀ ਬਣਾਏਗੀ, ਉਹ ਸਮੁੱਚੇ ਪੰਥ ਦਾ ਪ੍ਰਧਾਨ ਹੋਏਗਾ।
ਜੀ।
ਉਸ ਪੰਥ ਦੇ ਪ੍ਰਧਾਨ ਦੇ ਨਾਲ ਹੀ ਸ਼ਾਮਲ ਹੋਣ ਦੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਤਾਂ ਕਿ ਇੱਕ ਜੁੱਟਤਾ, ਇੱਕ ਸੁਰਤਾ ਹੋਵੇ, ਵੱਖਰੀ ਲਾਈਨ ਨਾ ਹੋਵੇ।
ਹੂੰ। ਜੀ। ਜੀ। ਕੀ ਲੱਗਦਾ ਹੈ ਕਿ ਮੁੜ ਜਿਹੜੇ ਆ ਹੁਣ ਨਵਾਂ ਪ੍ਰਧਾਨ ਬਣੇਗਾ, akali dal ਜੁੜੇ ਆ, ਉਹ ਉੱਚੇ ਪੱਧਰਾਂ ਤੇ ਪਹੁੰਚੇਗੀ?
ਦੇਖੋ ਗੁਰੂ ਸਮਾਜ ਦੇਖੋ, ਜਿਸ ਤਰ੍ਹਾਂ ਦੀ ਭਰਤੀ ਮੁਹਿੰਮ ਚੱਲ ਰਹੀ ਆ, ਜਿਸ ਤਰ੍ਹਾਂ ਦੀ ਲਹਿਰ ਚੱਲ ਰਹੀ ਆ, ਉਹ ਤਾਂ ਸਪਸ਼ਟ ਨਜ਼ਰ ਆਉਂਦਾ ਕਿ ਇੱਕ ਬਹੁਤ ਸ਼ਕਤੀਸ਼ਾਲੀ ਮਜ਼ਬੂਤ akali dal ਸਾਹਮਣੇ ਆਏਗਾ ਔਰ ਉਹਨੂੰ ਅਸੀਂ ਸਾਰੇ ਸਹਿਯੋਗ
ਸੁਖਬੀਰ ਬਾਦਲ ਦੇ ਲਈ ਕੋਈ ਸ਼ਬਦ ਜੀ, ਪ੍ਰਧਾਨ ਬਣੇ ਆ ਨਵੇਂ ਨਵੇਂ?
ਸੁਖਬੀਰ ਸਿੰਘ ਬਾਦਲ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਅਕਾਲੀ ਵਰਕਰਾਂ ਨੇ ਉਹਨਾਂ ਦੇ ਪਿਤਾ ਜੀ ਨੂੰ 5 ਵਾਰੀ ਸੂਬੇ ਦਾ ਮੁੱਖ ਮੰਤਰੀ ਬਣਾਇਆ, ਉਹਨਾਂ ਨੂੰ ਦੇਸ਼ ਦੀ ਰਾਜਨੀਤੀ ਵਿੱਚ ਰਾਜ ਭਾਗ ਕਰਨ ਦਾ ਮੌਕਾ ਦਿੱਤਾ, ਸੂਬੇ 'ਚ ਰਾਜ ਕਰਨ ਦਾ ਮੌਕਾ ਦਿੱਤਾ, ਉਹਨਾਂ ਵਰਕਰਾਂ 'ਤੇ ਭਰੋਸਾ ਕਰਨ, ਉਹਨਾਂ ਅਕਾਲੀਆਂ 'ਤੇ ਵਿਸ਼ਵਾਸ ਕਰਨ, ਉਹਨਾਂ 'ਤੇ ਭਰੋਸਾ ਕਰਕੇ ਜਨਤਕ ਤੌਰ 'ਤੇ ਖੁੱਲ੍ਹੇਆਮ ਜੋ ਭਰਤੀ ਮੁਹਿੰਮ ਸ਼ੁਰੂ ਹੋਈ ਆ ਅਕਾਲ ਤਖਤ ਸਾਹਿਬ ਦੀ ਵਸੀਲ ਤੋਂ, ਉਹਦੇ ਵਿੱਚ ਸ਼ਾਮਲ ਹੋਣ ਤਾਂ ਕਿ ਅਸੀਂ ਇਕਜੁੱਟਤਾ ਦਾ ਮੁਜ਼ਾਹਰਾ ਕਰ ਸਕੀਏ ਤੇ ਪੰਥ ਵਿਰੋਧੀ ਸ਼ਕਤੀਆਂ ਨੂੰ ਹਾਰ ਦੇ ਸਕੀਏ।
ਜੀ, ਸੋ ਬਹੁਤ ਵੱਡਾ ਜਿਹੜਾ ਬਿਆਨ ਦਿੱਤਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿ ਜੋ ਪ੍ਰਧਾਨ ਬਣੇ ਆ ਬੀਤੇ ਕੱਲ੍ਹ ਹੀ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਕਜੁੱਟ ਹੋ ਕੇ ਜੋ 5 ਮੈਂਬਰੀ ਕਮੇਟੀ ਬਣਾਈ ਗਈ ਹੈ, ਉਸ ਦੇ ਤਹਿਤ ਜੋ ਭਰਤੀ ਹੋਏਗੀ, ਉਸ ਵਿੱਚ ਜੋ ਪ੍ਰਧਾਨ ਚੁਣਿਆ ਜਾਏਗਾ ਉਸ ਨੂੰ ਜਿਹੜਾ ਸਮਰਥਨ ਦਿੱਤਾ ਜਾਵੇ ਤੇ ਇਕਜੁੱਟ ਹੋ ਕੇ ਜੋ ਵਿਰੋਧੀਆਂ ਸ਼ਕਤੀਆਂ ਨੇ ਉਹਨਾਂ ਨਾਲ ਲੜਾਈ ਲੜੀ ਜਾਵੇ। ਤਾਂ ਦੇਖਣਾ ਹੋਏਗਾ ਕਿ ਸਿਆਸੀ ਰੰਗਤ ਕੀ ਕਹੇਗੀ akali dal ਦੀ। ਹਾਲਾਂਕਿ akali dal ਨੇ, ShiromaniAkali Dal ਨੇ ਆਪਣੇ ਪੱਤਾ ਖੋਲ੍ਹ ਦਿੱਤਾ ਹੈ, ਮੁੜ ਤੋਂ ਪ੍ਰਧਾਨ ਚੁਣਿਆ ਸੁਖਬੀਰ ਸਿੰਘ ਬਾਦਲ ਨੂੰ। ਹੁਣ ਕਿਵੇਂ ਅੱਗੇ ਦੀ ਕਾਰਗੁਜ਼ਾਰੀ ਰਹੇਗੀ, ਕਿੱਦਾਂ ਦੀ ਜਿਹੜੀ ਆ ਸਿਆਸੀ ਹਲਚਲ ਰਹੇਗੀ, ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਮਠੋਈ, NRI TV।